ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼੍ਰੀ ਬਾਬਾ ਜੀ ਵੱਲੋਂ ਉਪਰੋਕਤ ਉੱਤਰ ਸੁਣ ਕੇ ਪ੍ਰੇਮੋ ਦੀਆਂ ਅੱਖਾਂ ਖੁੱਲ੍ਹ ਗਈਆਂ। ਇਸ ਨੇ ਸ਼੍ਰੀ ਮਾਤਾ ਜੀ ਪਾਸ ਆ ਕੇ ਕਿਹਾ, ਮੈਨੂੰ ਨਹੀਂ ਸੀ ਪਤਾ ਕਿ ਆਪ ਦੇ ਸ਼੍ਰੀ ਚੰਦ ਜੀ, ਜੋ ਨੰਗੇ ਮੁਨੰਗੇ ਰਹਿੰਦੇ ਹੋਏ ਸਾਧੂਆਂ ਵਾਂਗ ਸਾਰਾ ਸਾਰਾ ਦਿਨ ਅੱਖਾਂ ਮੀਚੇ ਬੈਠੇ ਥੱਕਦੇ ਨਹੀਂ ਹਨ, ਉਹ ਤ੍ਰੀਮਤਾਂ ਬਾਬਤ ਵੀ ਇਤਨੀ ਸੋਝੀ ਰੱਖਦੇ ਹਨ। ਅੱਜ ਤਾਂ ਇਸਤਰੀ ਜਾਤੀ ਦੇ ਗੁਣਾਂ ਔਗਣਾਂ ਦਾ ਨਿਰਣਾ ਸੁਣਾ ਕੇ ਉਹਨਾਂ ਨੇ ਅਸਾਂ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਪ੍ਰੇਮੋ ਨੇ ਨਿਰਣੇ ਨਾਲ ਸਭ ਕੁਝ ਦੱਸ ਦਿੱਤਾ ਤੇ ਆਖਿਆ, ਉਹ ਤਾਂ ਚੰਦਨ ਦਾ ਬੂਟਾ ਹਨ। ਇਹ ਕਸਤੂਰੀ ਦੇ ਨਾਫੇ ਹਨ। ਜਦ ਖੁੱਲ੍ਹਦੇ ਹਨ ਤਾਂ ਸਾਰੇ ਸਰੋਤਿਆਂ ਨੂੰ ਪ੍ਰੀਤਮ ਦੇ ਪ੍ਰੇਮ ਵਿੱਚ ਮਸਤ ਕਰ ਦਿੰਦੇ ਹਨ। ਉਹ ਸ਼੍ਰੀ ਚੰਦ ਹਨ ਕਿ ਧਰਤੀ ਦੇ ਚੰਨ ਹਨ, ਜੋ ਚਕੋਰਾਂ ਵਰਗੀਆਂ ਲੋਕਾਂ ਦੀਆਂ ਅੱਖਾਂ ਨੂੰ ਆਪਣੇ ਵੱਲ ਖਿੱਚ ਰੱਖਦੇ ਹਨ। ਉਹਨਾਂ ਦੇ ਬਚਨ ਹਨ ਕਿ ਰਾਮ ਦੇ ਬਾਣ ਹਨ, ਸਿੱਧੇ ਵੱਜਦੇ ਅਤੇ ਵਿੰਨ੍ਹਦੇ ਜਾਂਦੇ ਹਨ। ਫਿਰ ਪ੍ਰੇਮੋ ਨੇ ਆਖਿਆ, ਮੈਂ ਅੱਜ ਸੁਣਦੀ ਤੇ ਹੈਰਾਨ ਹੁੰਦੀ ਰਹੀ। ਉਹ ਐਸੀ ਉਕਤ ਜੁਗਤੀ ਨਾਲ ਬੋਲਦੇ ਕਿ ਪੰਡਤਾਂ ਸੰਤਾਂ ਨੂੰ ਵੀ ਨਿਰੁੱਤਰ ਕਰਦੇ ਜਾ ਰਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਰੱਬੀ ਜੋਤ ਤੇ ਖਿੱਚ ਹੈ। ਸਾਹਮਣੇ ਦੇਖ ਕੇ ਝਾਲ ਨਹੀਂ ਝੱਲੀ ਜਾਂਦੀ। ਤਪ ਬਲ ਦੀ ਸ਼ਕਤੀ ਹੈ। ਉਹ ਬੋਲਦੇ ਹਨ ਤੇ ਹੱਸਦੇ ਹੱਸਦੇ ਕੁਝ ਕਹਿੰਦੇ ਹਨ, ਮਾਨੋ ਫੁੱਲ ਝੜਦੇ ਹਨ। ਉਹ ਆਪਣੇ ਵਿਚਾਰਾਂ ਤੇ ਸਿਧਾਂਤਾਂ ਦੀ ਸੁਗੰਧੀ ਨਾਲ ਲੋਕਾਂ ਦਾ ਮਨ ਮੋਹ ਲੈਂਦੇ ਹਨ। ਮਾਤਾ ਸੁਲੱਖਣੀ, ਤੁਸੀਂ ਧੰਨ ਹੋ। ਮੈਨੂੰ ਤਾਂ ਅੱਜ ਸਾਰ ਆਈ ਹੈ ਕਿ ਸ਼੍ਰੀ ਚੰਦ ਜੀ ਬਾਬਤ ਇਹਨਾਂ ਦੇ ਪਿਤਾ ਜੀ ਦੇ ਵਿਚਾਰ ਜੋ ਤੁਸੀਂ ਦੱਸਦੇ ਰਹਿੰਦੇ ਸੀ, ਸੱਚੇ ਹੀ ਹਨ। ਇਉਂ ਮਾਤਾ ਸੁਲੱਖਣੀ ਜੀ ਆਪਣੇ ਸ਼੍ਰੀ ਚੰਦ ਜੀ ਤੇ ਸੋਭਾ ਸੁਣ ਕੇ ਖੁਸ਼ ਵੀ ਹੋਏ, ਪਰ ਡਰਦੇ ਵੀ ਰਹਿੰਦੇ ਕਿ ਕਿਸੇ ਦੀ ਨਜ਼ਰ ਨਾ ਲੱਗ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀਓ।